ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਲੋਹੜੀ ਸਪੈਸ਼ਲ ਚੌਲਾਂ ਦੀਆਂ ਪਿੰਨੀਆਂ, ਜਿਹੜੀਆਂ ਕਿ ਬੇਹੱਦ ਸਵਾਦ ਵੀ ਬਣਨਗੀਆਂ ਤੇ ਮਿੰਟਾਂ ਸਕਿੰਟਾਂ 'ਚ ਹੀ ਆਪਾਂ ਇਹਨੂੰ ਤਿਆਰ ਕਰ ਲਾਂਗੇ। 1 ਕਿਲੋ ਆਪਾਂ ਲਿਆ ਹੋਇਆ ਜੀ ਚੌਲਾਂ ਦਾ ਆਟਾ। ਚੌਲ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ, ਆਟਾ ਜਿਹੜਾ ਇਹਨਾਂ ਦਾ। ਚੌਲਾਂ ਨੂੰ ਧੋ ਕੇ, ਸੁਕਾ ਕੇ ਤੇ ਮਿਕਸੀ ਵਿੱਚ ਬਰੀਕ ਬਰੀਕ ਆਪਾਂ ਇਹਨਾਂ ਨੂੰ ਪੀਸ ਲੈਣਾ ਹੈਗਾ। ਇੱਧਰ ਆਪਾਂ ਲਿਆ ਹੋਇਆ ਜੀ ਨਾਰੀਅਲ ਦਾ ਬੁਰਾਦਾ, ਥੋੜ੍ਹਾ ਜਿਹਾ ਲਿਆ ਹੋਇਆ ਹੈਗਾ। ਇਹ ਤੁਸੀਂ ਪਾ ਸਕਦੇ ਹੋ ਤੇ ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋਗੇ। ਇੱਧਰ ਹੈਗੇ ਨੇ ਜੀ ਨਾਰੀਅਲ, ਜਿਹੜਾ ਕਿ ਆਪਾਂ ਖੋਪਾ ਵੀ ਕਹਿ ਸਕਦੇ ਹਾਂਗੇ, ਬਰੀਕ ਬਰੀਕ ਕੱਟ ਲਿਆ ਸੀ, ਕਿਸ਼ਮਿਸ਼, ਦਾਖਾਂ, ਥੋੜ੍ਹੇ ਜਿਹੇ ਆਪਾਂ ਬਦਾਮ ਲਏ ਹੋਏ ਨੇਗੇ ਤੇ ਇੱਕ ਚਮਚਾ ਆਪਾਂ ਲਿਆ ਹੋਇਆ ਜੀ ਕਾਲੀ ਮਿਰਚ ਦਾ ਪਾਊਡਰ। ਇਹ ਤੁਸੀਂ ਜ਼ਰੂਰ ਪਾ ਲਿਓ। ਜਿਵੇਂ ਕਹਿੰਦੇ ਨੇ ਕਿ ਜਿਹੜੇ ਚੌਲ ਹੁੰਦੇ ਨੇ ਉਹਨਾਂ 'ਚ ਵਾਈਵਾਦੀ ਹੁੰਦੀ ਹੈਗੀ, ਤੇ ਜਿਹੜੀ ਕਾਲੀ ਮਿਰਚ ਹੈ ਜਿਹੜੀ ਵਾਈਵਾਦੀ ਨੂੰ ਖਤਮ ਕਰਦੀ ਹੈ, ਸੋ ਇਹਦੇ ਨਾਲ ਟੇਸਟ ਵਧੀਆ ਆਉਂਦਾ। ਇੱਕ ਚਮਚਾ ਆਪਾਂ ਪਾਵਾਂਗੇ ਜੀ ਕਾਲੀ ਮਿਰਚ ਦਾ। ਇੱਧਰ ਆਪਾਂ ਲਈ ਹੋਈ ਹੈ ਜੀ ਅੱਧਾ ਕਿਲੋ ਖੰਡ। ਜੇਕਰ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ 400 ਗ੍ਰਾਮ ਪਾ ਸਕਦੇ ਹੋ, ਨਹੀਂ ਅੱਧਾ ਕਿਲੋ ਆਪਾਂ ਖੰਡ ਲਈ ਹੋਈ ਹੈ ਜੀ। ਇੱਕ ਆਪਾਂ ਵਾਟੀ ਲਈ ਹੋਈ ਹੈ ਜੀ ਥੋੜ੍ਹੀ ਜਿਹੀ ਘੱਟ ਮਲਾਈ ਦੀ। ਇਹ ਵੀ ਤੁਸੀਂ ਜੇ ਹੋਵੇ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਇਕੱਲੇ ਦੁੱਧ ਨਾਲ ਵੀ ਡੰਗ ਸਰ ਜੂਗਾ। ਇੱਧਰ ਆਪਾਂ ਲਿਆ ਹੋਇਆ ਜੀ 1.5 ਕਿਲੋ ਦੁੱਧ। ਦੁੱਧ ਤੁਸੀਂ ਵੱਧ ਘੱਟ ਪਾ ਸਕਦੇ ਹੋਗੇ ਤੇ ਜੇਕਰ ਕਈ ਵਾਰ ਦੁੱਧ ਥੋੜ੍ਹਾ ਹੋਵੇ ਤਾਂ ਆਪਾਂ ਥੋੜ੍ਹੇ ਦੁੱਧ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ, ਖੰਡ ਪਾ ਕੇ ਵੀ ਪਿੰਨੀਆਂ ਬਣਾ ਸਕਦੇ ਹਾਂ। ਤੇ ਜੇ ਦੁੱਧ ਜ਼ਿਆਦਾ ਹੋਵੇ ਫਿਰ ਆਪਾਂ ਉਹਨੂੰ ਗਾੜ੍ਹਾ ਕਰਕੇ ਉਸ ਹਿਸਾਬ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਟਾ, ਜਿਹੜਾ ਕਿ ਆਪਾਂ 1 ਕਿਲੋ ਲਿਆ ਹੋਇਆ ਹੈਗਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਬਸ ਇਹਦਾ ਜਿਹੜਾ ਕਲਰ ਆ ਉਹ ਚੇਂਜ ਨਹੀਂ ਕਰਨਾ ਹੈਗਾ ਆਪਾਂ, ਤੇ ਬਸ ਆਪਾਂ ਇਹਨੂੰ ਪਕਾ ਲੈਣਾ। ਘੱਟੋ ਘੱਟ ਆਪਾਂ ਇਹਨੂੰ 14-15 ਮਿੰਟ ਵਾਸਤੇ ਪਕਾਵਾਂਗੇ, ਮੀਡੀਅਮ ਫਲੇਮ ਤੇ ਕਰਕੇ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਗਾ ਵੀ ਇੱਕ ਸਾਰ ਵਧੀਆ ਪੱਕ ਕੇ ਤਿਆਰ ਹੋ ਜੇ। ਲਓ ਜੀ, ਇਹਨੂੰ 10 ਕੁ ਮਿੰਟ ਹੋ ਗਏ ਆਪਾਂ ਨੂੰ ਮੀਡੀਅਮ ਤੇ ਰੱਖ ਕੇ ਪਕਾਉਂਦੇ ਨੂੰ। ਹਲਕਾ ਜਿਹਾ ਇਹਦੇ ਵਿੱਚ ਜਿਵੇਂ ਕਲਰ ਕਹਿ ਸਕਦੇ ਆ ਵੀ ਥੋੜ੍ਹਾ ਜਿਵੇਂ ਪਹਿਲਾਂ ਵਾਈਟ ਸੀਗਾ, ਹਲਕਾ ਜਿਹਾ ਇਹ ਬਦਲ ਚੁੱਕਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ ਤੇ ਆਪਾਂ ਇਹਨੂੰ ਸਾਰਾ 14-15 ਮਿੰਟ ਹੀ ਪਕਾਉਣਾ ਗਾ। 10 ਕੁ ਮਿੰਟ ਹੋ ਗਏ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਬਦਾਮ, ਦਾਖਾਂ ਤੇ ਨਾਲ ਹੀ ਆਪਾਂ ਜਿਹੜਾ ਕੱਟਿਆ ਹੋਇਆ ਨਾਰੀਅਲ ਹੈ ਸਾਬਤਾ, ਤੇ ਇੱਧਰ ਹੈਗਾ ਨਾਰੀਅਲ ਦਾ ਬੁਰਾਦਾ। ਤੇ ਜਿਹੜੀ ਕਾਲੀ ਮਿਰਚ ਆ ਉਹ ਆਪਾਂ ਜਮਾਂ ਐਂਡ ਤੇ ਪਾਵਾਂਗੇ ਜਦੋਂ ਆਪਾਂ ਗੈਸ ਬੰਦ ਕਰਤਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਆਪਾਂ ਪਕਾ ਲਾਂਗੇ 3 ਤੋਂ 4 ਮਿੰਟ ਵਾਸਤੇ, ਵੀ ਇਹ ਵੀ ਪੱਕ ਜਾਣ ਨਾਲ ਆਟੇ ਦੇ, ਕਿਉਂਕਿ ਆਟਾ ਗਰਮ ਹੈ ਤੇ ਵਧੀਆ ਨਾਲ ਫੁੱਲ ਜੂਗਾ ਸਾਰਾ ਕੁਝ ਤੇ ਵਧੀਆ ਪੱਕ ਕੇ ਤਿਆਰ ਹੋ ਜੂਗਾ। ਸੋ ਇਹਦੇ ਨਾਲ ਜਿਹੜਾ ਟੇਸਟ ਆ ਉਹ ਵਧੀਆ ਆਉਂਦਾ ਗਾ। ਸੋ ਆਟੇ ਨਾਲ ਹੀ ਆਪਾਂ ਇਹਨੂੰ ਪਕਾ ਲਾਂਗੇ। ਤੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਆਟੇ ਦਾ ਜਿਹੜਾ ਕਲਰ ਆ ਉਹ ਆਪਾਂ ਚੇਂਜ ਨਹੀਂ ਕਰਨਾ, ਬਸ ਜਿਹੜਾ ਆਟਾ ਗਾ ਉਹਨੂੰ ਆਪਾਂ ਪਕਾਉਣਾ ਹੀ ਹੈਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ ਤੇ 2-3 ਮਿੰਟ ਵਾਸਤੇ ਇਹਨੂੰ ਪਕਾ ਕੇ ਸਾਰਾ ਟੋਟਲ ਆਪਾਂ 14-15 ਮਿੰਟ ਵਾਸਤੇ ਇਹਨੂੰ ਪਕਾਵਾਂਗੇ। ਲਓ ਜੀ, ਇਹਨੂੰ 14-15 ਮਿੰਟ ਹੋ ਗਏ ਪੱਕਦੇ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਦਾ ਪਾਊਡਰ, ਜਿਹੜਾ ਕਿ ਆਪਾਂ ਇੱਕ ਚਮਚ ਲਿਆ ਹੋਇਆ ਹੈਗਾ। ਇਹ ਜ਼ਰੂਰ ਪਾ ਲਿਓ ਜੀ, ਟੇਸਟ ਵਧੀਆ ਆ ਜਾਂਦਾ ਇਹਦੇ ਨਾਲ ਤੇ ਨਾਲੇ ਵਾਇਵਾਦੀ ਨਹੀਂ ਹੁੰਦੀ, ਕਿਉਂਕਿ ਚੌਲਾਂ 'ਚ ਵਾਇਵਾਦੀ ਹੁੰਦੀ ਹੈਗੀ। ਤੇ ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਗੈਸ ਆਪਾਂ ਕਰ ਦਾਂਗੇ ਜੀ ਇੱਥੇ ਬੰਦ ਤੇ ਇਹਨੂੰ ਆਪਾਂ ਕਿਸੇ ਵੀ ਖੁੱਲ੍ਹੇ ਭਾਂਡੇ ਵਿੱਚ ਰੱਖ ਕੇ ਠੰਡਾ ਕਰ ਲਾਂਗੇ ਜਿਹੜਾ ਚੌਲਾਂ ਦਾ ਆਟਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਕਿਸੇ ਵੀ ਖੁੱਲ੍ਹੇ ਭਾਂਡੇ ਵਿੱਚ ਰੱਖ ਲਾਂਗੇ, ਪਾ ਲਾਂਗੇ ਤੇ ਇਹਦੇ ਵਿੱਚ ਆਪਾਂ ਕਰਾਂਗੇ ਜੀ ਦੁੱਧ ਨੂੰ ਗਰਮ।
ਲਓ ਜੀ, ਜਿਹੜਾ ਆਟਾ ਗਾ ਉਹਨੂੰ ਆਪਾਂ ਢੱਕ ਦਿੰਨੇ ਆ, ਇੱਕ ਖੁੱਲੇ ਜਿਹੇ ਭਾਂਡੇ 'ਚ ਕੱਢ ਲਿਆ। ਇੱਧਰ ਜਿਹੜਾ ਆਪਾਂ ਦੁੱਧ ਲਿਆ ਹੋਇਆ ਜੀ, ਜੇ ਵੱਧ ਹੋਵੇ ਤਾਂ ਆਪਾਂ ਵੱਧ ਵੀ ਪਾ ਸਕਦੇ ਹਾਂ। ਆਪਾਂ ਲਿਆ ਹੋਇਆ 1.5 ਕਿਲੋ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਤੇ ਵਿੱਚ ਕਹਿ ਦਿੰਦੇ ਨੇ ਕਿ ਵੀ ਜਿਹੜੀਆਂ ਸਾਡੀਆਂ ਪਿੰਨੀਆਂ ਸੀਗੀਆਂ ਵੀ ਬਹੁਤ ਹਾਰਡ ਹੋ ਗਈਆਂ। ਆਪਾਂ ਕੀ ਗਲਤੀ ਕਰ ਲੈਂਦੇ, ਜਿਹੜਾ ਜਦੋਂ ਆਪਾਂ ਦੁੱਧ ਗਰਮ ਰੱਖ ਦਿੰਦੇ ਆ, ਨਾਲ ਹੀ ਆਪਾਂ ਇਹਦੇ ਖੰਡ ਪਾ ਦਿੰਦੇ ਆ, ਤੇ ਜਦੋਂ ਇਹ ਗਰਮ ਹੋਈ ਜਾਂਦਾ ਤਾਂ ਉਹ ਚਾਸਨੀ ਬਣ ਜਾਂਦੀ ਹੈ। ਜਦੋਂ ਆਪਾਂ ਇਹਦੇ ਵਿੱਚ ਖੰਡ ਪਾਉਂਦੇ ਆ ਤੇ ਜਦੋਂ ਆਪਾਂ ਨੂੰ ਆਟੇ 'ਚ ਮਿਕਸ ਕਰਦੇ ਆ ਤਾਂ ਉਹ ਹੌਲੀ ਹੌਲੀ ਹਾਰਡ ਹੋ ਜਾਂਦੇ ਨੇ। ਇਸ ਕਰਕੇ ਖੰਡ ਆਪਾਂ ਨਾਲ ਦੀ ਨਾਲ ਨਹੀਂ ਇਹਦੇ ਵਿੱਚ ਪਾਉਣੀ, ਜਾਂ ਤਾਂ ਜਦੋਂ ਜਿਹੜਾ ਦੁੱਧ ਆ ਪੂਰਾ ਗਾੜਾ ਹੋ ਗਿਆ ਉਦੋਂ ਆਪਾਂ ਗਰਮ ਗਰਮ 'ਚ ਐਡ ਕਰ ਲੈਣੀ ਹੈ, ਤੇ ਜਾਂ ਆਪ ਜਿਹੜਾ ਆਟਾ ਗਾ ਉਹਦੇ ਵਿੱਚ ਜਿਹੜੀ ਬੂਰਾ ਖੰਡ ਬਣਾ ਕੇ ਜਾਂ ਦੇਸੀ ਖੰਡ ਮਿਕਸ ਕਰ ਸਕਦੇ ਆਂਗੇ।
ਜਿਵੇਂ ਪੰਜੀਰੀ 'ਚ ਮਿਕਸ ਕਰਦੇ ਆਪਾਂ।
ਹਾਂਜੀ, ਫੇਰ ਨਹੀਂ ਆਪਣੀਆਂ ਜਿਹੜੀਆਂ ਪਿੰਨੀਆਂ ਹਾਰਡ ਹੁੰਦੀਆਂ, ਫਿਰ ਬਹੁਤ ਹੀ ਸੌਫਟ ਬਣਦੀਆਂ ਨੇਗੀਆਂ, ਨਾਲੇ ਸਵਾਦ ਬਣਦੀਆਂ ਨੇਗੀਆਂ। ਬਸ ਜਦੋਂ ਦੁੱਧ ਆਪਾਂ ਗਰਮ ਹੋਣ ਲੱਗੇ ਉਦੋਂ ਨਹੀਂ ਖੰਡ ਪਾਉਣੀ, ਜਦੋਂ ਗਾੜਾ ਹੋ ਗਿਆ ਉਦੋਂ।
ਠੀਕ ਹੈ ਜੀ, ਬਸ ਦੁੱਧ 'ਚ ਨਹੀਂ ਪਾਉਣੀ ਖੰਡ, ਗੱਲ ਹਨਾ?
ਨਹੀਂ, ਜਦੋਂ ਵੀ ਗਾੜਾ ਹੋ ਗਿਆ ਆਪਾਂ ਆਟੇ 'ਚ ਪਾਉਣਾ, ਉਦੋਂ ਆਪਾਂ ਤੁਰੰਤ ਪਾ ਸਕਦੇ ਹਾਂ, ਪਰ ਪਹਿਲਾਂ ਨਹੀਂ ਪਾਉਣੀ।
ਹੂੰ।
ਜਿਵੇਂ ਹੁਣ ਆਪਾਂ ਦੁੱਧ ਨੂੰ ਗਾੜਾ ਕਰ ਰਹੇ ਹਾਂ, ਵਿੱਚ ਵਿੱਚ ਦੇਖਦੇ ਨੇ ਵੀ ਨਾਲ ਦੀ ਨਾਲ ਹੀ ਪਾ ਦਿੰਦੇ ਨੇ, ਉਦੋਂ ਜਿਹੜਾ ਕੰਮ ਆ ਉਹ ਖਰਾਬ ਹੋ ਜਾਂਦਾ, ਕਿਉਂਕਿ ਜਿਹੜੀਆਂ ਪਿੰਨੀਆਂ ਨੇਗੀਆਂ ਉਹ ਫਿਰ ਚਾਸਨੀ ਬਣ ਕੇ ਮਤਲਬ ਵੀ ਕਰੜੀਆਂ ਹੋ ਜਾਂਦੀਆਂ ਨੇਗੀਆਂ।
ਠੀਕ ਹੈ ਜੀ। ਹੂੰ। ਹਾਂਜੀ।
ਹੁਣ ਆਪਾਂ ਦੁੱਧ ਨੂੰ ਗਰਮ ਕਰ ਲੈਂਦੇ ਹਾਂ ਜੀ, ਹਿਲਾਉਂਦੇ ਜਾਵਾਂਗੇ ਵੀ ਜਿਹੜਾ ਆਸੇ ਪਾਸੇ ਨਾ ਲੱਗੇ, ਥੱਲੇ ਨਾ ਲੱਗੇ। ਲਓ ਜੀ, ਦੁੱਧ ਨੂੰ ਆਪਾਂ ਕਾੜ ਕਾੜ ਕੇ ਅੱਧਾ ਕਰ ਲਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਮਲਾਈ ਵੀ ਵਰਤਾਂਗੇ। ਇਸ ਕਰਕੇ ਜਿਹੜਾ ਦੁੱਧ ਉਹ ਆਪਾਂ 700 ਗ੍ਰਾਮ ਨਹੀਂ ਰੱਖਣਾ, 500 ਗ੍ਰਾਮ ਹੀ ਰੱਖਾਂਗੇ। ਤੇ ਜੇ ਤੁਸੀਂ ਇਕੱਲਾ ਦੁੱਧ ਹੀ ਵਰਤ ਰਹੇ ਹੋ ਫਿਰ ਤੁਸੀਂ ਇਹਨੂੰ 700 ਗ੍ਰਾਮ ਰੱਖ ਸਕਦੇ ਹੋ, ਮਤਲਬ 1.5 ਕਿਲੋ ਦਾ ਅੱਧਾ ਆਪਾਂ ਜਿਹੜਾ ਦੁੱਧ, ਮਤਲਬ ਅੱਧਾ ਆਪਾਂ ਇਹਨੂੰ ਪਕਾ ਲਾਂਗੇ। ਤੇ ਜਦੋਂ ਇਹ ਪੂਰਾ ਗਾੜਾ ਹੋ ਜੇ ਉਦੋਂ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਕਰਕੇ ਫਿਰ ਆਪਾਂ ਇਹਨੂੰ ਚੌਲਿਆਂ 'ਚ, ਮਤਲਬ ਜਿਹੜਾ ਚੌਲਾਂ ਦਾ ਆਟਾ ਉਹਦੇ ਵਿੱਚ ਆਪਾਂ ਪਾ ਲਾਂਗੇ।
ਠੀਕ ਹੈ ਜੀ।
ਤੇ ਇੱਧਰ ਜਿਹੜਾ ਦੁੱਧ ਆ ਉਹ ਆਪਾਂ 500 ਗ੍ਰਾਮ ਰੱਖ ਲਿਆ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਪਕਾ ਲਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੇ ਇੱਧਰ ਜਿਹੜਾ ਆਪਾਂ ਚੌਲਾਂ ਦਾ ਆਟਾ ਚੰਗੀ ਤਰ੍ਹਾਂ ਆਪਾਂ ਪਕਾ ਲਿਆ ਸੀਗਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਜਿਹੜੀ ਕਿ ਆਪਾਂ ਅੱਧਾ ਕਿਲੋ ਲਈ ਹੋਈ ਹੈਗੀ। ਜੇ ਤੁਸੀਂ ਮਿੱਠਾ ਵਧੀਆ ਖਾਣਾ ਪਸੰਦ ਕਰੋ ਫਿਰ ਤਾਂ ਤੁਸੀਂ ਅੱਧਾ ਕਿਲੋ ਪਾ ਲਿਓ, ਜੇ ਥੋੜਾ ਜਿਹਾ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਬਚਾ ਲਾਂਗੇ, ਮਤਲਬ 400 ਗ੍ਰਾਮ ਪਾਵਾਂਗੇ।
ਠੀਕ ਹੈ ਜੀ, ਮਤਲਬ ਕੋਈ ਚੱਕਰ ਨਹੀਂ, ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹਾਂ ਖੰਡ ਆਪਾਂ।
ਹਾਂਜੀ,
ਤੇ ਮਲਾਈ ਉਹ ਮਤਲਬ ਗਰਮ ਦੁੱਧ 'ਚ ਨਹੀਂ, ਮਤਲਬ ਉਹਦੇ 'ਚ ਗਰਮ ਨਹੀਂ ਕਰਨੀ।
ਉਹ ਗਰਮ ਦੁੱਧ ਨਹੀਂ ਜੀ, ਉਹ ਆਪਾਂ ਗਰਮ ਨਹੀਂ ਕਰਨੀ, ਉਹ ਆਪਾਂ ਇੱਥੇ ਹੀ ਪਾ ਦਾਂਗੇ ਜੀ।
ਹੂੰ। ਹੂੰ।
ਹੁਣ ਮਿਕਸ ਕਰ ਲਾਂਗੇ।
ਠੀਕ ਹੈ ਜੀ, ਉਹ ਆਪਾਂ ਹੀ ਆਟੇ 'ਚ ਹੀ ਪਾ ਦੇਣੀ।
ਇਹ ਗਰਮ ਦੁੱਧ ਤੇ ਉੱਪਰੋਂ ਲਾਈ ਹੋਈ ਹੈ ਜੀ ਮਲਾਈ, ਇੱਕ ਤਾਂ ਕਰੀਮ ਹੁੰਦੀ ਹੈ, ਇਹ ਆਪਾਂ ਮਲਾਈ ਵਰਤੀ ਹੋਈ ਹੈ ਵੀ ਤਾਂ ਜਿਹੜੀਆਂ ਪਿੰਨੀਆਂ ਨੇ ਉਹ ਲੰਮਾ ਟਾਈਮ ਰਹਿਣ, ਖਰਾਬ ਨਾ ਹੋਣ, ਕਿਉਂਕਿ ਕਰੀਮ ਨਾਲ ਤਾਂ ਖਰਾਬ ਹੋ ਜਾਣਗੀਆਂ।
ਠੀਕ ਹੈ ਜੀ। ਹੂੰ। ਤੇ ਇੱਕ ਮਤਲਬ ਮੂੰਹ 'ਚ ਘੁਲਣ ਵਾਲੀਆਂ ਬਣਨਗੀਆਂ ਨਾ, ਸੌਫਟ ਹੋ ਜਾਂਦੀਆਂ ਇਹਦੇ ਨਾਲ ਕਰੀਮ ਨਾਲ।
ਹਾਂਜੀ, ਤੇ ਇਹਦੇ ਵਿੱਚ ਆਪਾਂ ਖੋਆ ਵੀ ਵਰਤ ਸਕਦੇ ਹਾਂ। ਵੈਸੇ ਆ ਖੋਏ ਵਾਂਗੂ ਹੀ ਹੋ ਗਏ ਕਿਉਂਕਿ ਜਿਹੜਾ ਦੁੱਧ ਆ ਉਹ ਕੜ ਗਿਆ ਜੀ, ਤੇ ਇੱਧਰ ਆਪਾਂ ਮਲਾਈ ਵੀ ਪਾ ਲਈ, ਇਸ ਕਰਕੇ ਖੋਏ ਵਾਂਗੂ ਹੀ ਟੇਸਟ ਆਊਗਾ।
ਹਾਂਜੀ।
ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਖੋਆ ਵੀ ਵਰਤ ਸਕਦੇ ਹੋ। ਤੇ ਦੁੱਧ ਨੂੰ ਉਬਾਲਾ ਦੇ ਕੇ ਉਹਦੇ ਨਾਲ ਜਿਹੜੀਆਂ ਪਿੰਨੀਆਂ ਉਹ ਆਪਾਂ ਵੱਟ ਲਾਂਗੇ।
ਹੂੰ।
ਹੁਣ ਜਿਹੜੀ ਮਲਾਈ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਆਂਗੇ, ਤੇ ਜਿਹੜਾ ਉਹ ਦੁੱਧ ਆ ਜਦੋਂ ਥੋੜਾ ਜਿਹਾ ਗੁਣਗੁਣਾ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਪਾ ਕੇ ਜਿਹੜੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ ਜੀ।
ਠੀਕ ਹੈ, ਹੁਣ ਆਪਾਂ ਹੂੰ। ਜਿਵੇਂ ਕਈ ਵਾਰੀ ਆਟੇ ਨੂੰ ਆਪਾਂ ਘਿਓ ਜਾਂ ਝੱਸਦੇ ਹੁੰਦੇ ਆ, ਉਹੀ ਕੰਮ ਕਰਨਾ ਮਤਲਬ ਮਲਾਈ ਨਾਲ ਉਵੇਂ।
ਹਾਂਜੀ ਹਾਂਜੀ, ਤੇ ਇੱਥੇ ਜੇ ਮਲਾਈ ਨਾ ਹੋਵੇ ਤੁਸੀਂ 2 ਚਮਚੇ ਘਿਓ ਦੇ ਜ਼ਰੂਰ ਪਾ ਲਿਓ, ਵਧੀਆ ਸੌਫਟ ਬਣ ਜਾਣਗੀਆਂ।
ਹੂੰ।
ਜਿਵੇਂ ਇੱਥੇ ਤਾਂ ਮੈਂ ਮਲਾਈ ਝੱਸ ਘਿਓ 2 ਚਮਚੇ ਘਿਓ ਪਾ ਸਕਦੇ ਹੋ ਜੀ।
ਠੀਕ ਹੈ, ਮਲਾਈ ਦੀ ਜਗ੍ਹਾ ਆਪਾਂ ਘਿਓ ਵੀ ਪਾ ਸਕਦੇ ਹਾਂ।
ਮਤਲਬ ਜਿਹੜੀਆਂ ਇਹ ਪਿੰਨੀਆਂ ਨੇ ਬਿਨਾਂ ਘਿਓ ਤੋਂ, ਬਿਨਾਂ ਦੁੱਧ ਤੋਂ ਵੀ ਬਣ ਜਾਂਦੀਆਂ ਨੇ। ਜੇ ਕਈ ਵਾਰ ਦੁੱਧ ਨਾ ਹੋਵੇ ਤਾਂ ਆਪਾਂ ਪਾਣੀ ਨਾਲ ਵੀ ਬਣਾ ਸਕਦੇ ਆਂਗੇ, ਤੇ ਜੇ ਦੁੱਧ ਥੋੜਾ ਹੋਵੇ ਤਾਂ ਥੋੜੇ ਦੁੱਧ ਨਾਲ ਵੀ ਕੰਮ ਮਤਲਬ ਚੱਲ ਜਾਂਦਾ ਗਾ।
ਹੂੰ
ਤੇ ਜੇ ਦੁੱਧ ਜ਼ਿਆਦਾ ਹੋਵੇ ਤਾਂ ਉਹਨੂੰ ਗਾੜਾ ਕਰਕੇ ਜਿੰਨਾ ਆਟਾ ਗਾ ਉਹ ਤੋਂ ਅੱਧਾ ਦੁੱਧ ਕਰਕੇ ਵੀ ਆਪਾਂ ਜਿਹੜਾ ਕੰਮ ਉਹ ਚਲਾ ਸਕਦੇ ਹਾਂ।
ਹੂੰ।
ਮਤਲਬ ਇਹ ਚੀਜ਼ ਇਹੋ ਜਿਹੀ ਆ ਵੀ ਜਿੰਨਾ ਸਮਾਨ ਹੋਵੇ ਓਨਾ ਵੀ ਪਾ ਸਕਦੇ, ਜੇ ਘੱਟ ਹੋਵੇ ਤਾਂ ਘੱਟ ਪਾ ਕੇ ਵੀ ਜਿਹੜੀਆਂ ਪਿੰਨੀਆਂ ਉਹ ਆਪਾਂ ਬਣਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ।
ਤੇ ਲਓ ਜੀ, ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਵਿੱਚ ਪਾ ਕੇ ਪਿੰਨੀਆਂ ਵੱਟ ਕੇ ਦਿਖਾਵਾਂਗੇ ਜੀ।
ਠੀਕ ਹੈ ਜੀ, ਦੁੱਧ ਠੰਡਾ ਕਰਕੇ ਪਾਉਣਾ।
ਹਾਂਜੀ, ਕਿਉਂਕਿ ਫਿਰ ਪਿੰਨੀਆਂ ਨਹੀਂ ਵੱਟੀਆਂ ਨੇ, ਹੱਥ ਮੱਚ ਜਾਣਗੇ, ਇਸ ਕਰਕੇ ਗੁਣਗੁਣਾ ਜਦੋਂ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਪਾ ਕੇ ਪਿੰਨੀਆਂ ਜਿਹੜੀਆਂ ਵੱਟ ਕੇ ਤਿਆਰ ਕਰ ਲਾਂਗੇ ਜੀ।
ਹੂੰ।
ਲਓ ਜੀ, ਦੁੱਧ ਜਿਹੜਾ ਗੁਣਗੁਣਾ ਜਿਹਾ ਹੋ ਚੁੱਕਿਆ ਹੈਗਾ, ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਦੋ ਵਾਰੀ ਪਾਵਾਂਗੇ। ਇੱਕ ਵਾਰੀ ਆਪਾਂ ਅੱਧਾ ਪਾ ਲੈਣਾ ਹੈਗਾ।
ਠੀਕ ਹੈ। ਮਤਲਬ ਇੱਕ ਅੱਧਾ ਪਾ ਕੇ ਕਿਰਾ ਆਪਾਂ ਆਟੇ ਵਾਂਗੂ ਇਹਨੂੰ ਉਹ ਕਰ ਲੈਣਾ ਹਨਾ।
ਹਾਂਜੀ, ਕਈ ਵਾਰ ਐਵੇਂ ਹੋਵੇ ਆਪਾਂ ਆਟਾ ਵੱਧ ਘੱਟ ਪਾ ਲੈਂਦੇ ਆ ਤੇ ਆਪਾਂ ਨੂੰ ਹਿਸਾਬ ਨਹੀਂ ਆਉਂਦਾ ਵੀ ਦੁੱਧ ਕਿੰਨਾ ਕੁ ਪਊਗਾ, ਤਾਂ ਆਪਾਂ ਇਹਨੂੰ ਦੋ ਵਾਰੀ ਪਾ ਲਿਓ, ਕਿਉਂਕਿ ਕਈ ਵਾਰ ਆਪਾਂ ਜ਼ਿਆਦਾ ਪੋਲੀਆਂ ਕਰ ਲੈਂਦੇ ਆ, ਜਾਂ ਜੇ ਘੱਟ ਜੇ ਤਾਂ ਤੁਸੀਂ ਕੱਚਾ ਦੁੱਧ ਨਹੀਂ ਪਾਉਣਾ ਇੱਥੇ।
ਹੂੰ। ਠੀਕ ਹੈ ਜੀ।
ਕਈ ਵਾਰ ਜਿਵੇਂ ਫੁੱਲਦਾ ਜੀ ਇਹ ਕਿਉਂਕਿ ਚੌਲ ਨੇਗੇ, ਤੇ ਜਿਵੇਂ ਆਪਾਂ ਇਹਦੇ ਵਿੱਚ ਕੱਚਾ ਦੁੱਧ ਪਾਉਣ ਲੱਗ ਜਾਂਦੇ ਹਾਂ ਵੀ ਜੇ ਕਈ ਵਾਰ ਆਪਾਂ ਨੂੰ ਐਵੇਂ ਲੱਗੇ ਵੀ ਸੁੱਕਾ ਜਿਹਾ ਹੋ ਰਿਹਾ ਹੈਗਾ, ਤਾਂ ਤੁਸੀਂ ਕੱਚਾ ਦੁੱਧ ਨਹੀਂ ਪਾਉਣਾ, ਦੁੱਧ ਨੂੰ ਉਬਾਲ ਕੇ ਗੁਣਗੁਣਾ ਕਰਕੇ ਹੀ ਪਾਉਣਾ, ਨਹੀਂ ਤਾਂ ਫਿਰ ਆਪਣੀ ਜਿਹੜੀਆਂ ਪਿੰਨੀਆਂ ਉਹ ਖਰਾਬ ਹੋ ਜਾਣਗੀਆਂ ਜੇਕਰ ਆਪਾਂ ਕੱਚਾ ਦੁੱਧ ਪਾਵਾਂਗੇ।
ਇਹ ਦੂਜੇ ਆਟੇ ਵਾਂਗੂ ਫੁੱਲਦਾ ਤਾਂ ਨਹੀਂ ਹੁੰਦਾ ਰਮਨ? ਹੂੰ ਹੂੰ।
ਤੇ ਜੇ ਆਪਾਂ ਉਬਾਲ ਕੇ ਪਾਉਂਦੇ ਹਾਂ ਤਾਂ ਵਧੀਆ 15 ਤੋਂ 20 ਦਿਨ 25 ਦਿਨ ਚੱਲ ਜਾਂਦੀਆਂ ਨੇਗੀਆਂ, ਕਿਉਂਕਿ ਜਿਹੜਾ ਕੱਚਾ ਦੁੱਧ ਪਾਉਂਦੇ ਉਹਦੇ ਨਾਲ ਤਾਂ ਫਿਰ ਐਟੋਮੈਟਿਕ ਪਤਾ ਹੀ ਹੈ ਵੀ ਜਿਹੜੀਆਂ ਪਿੰਨੀਆਂ ਉਹ ਖਰਾਬ ਹੀ ਹੋਣਗੀਆਂ ਜੀ।
ਹਾਂਜੀ ਹਾਂਜੀ, ਕਿਉਂਕਿ ਇਹਨਾਂ ਨੂੰ ਉਰਲੀ ਵਗੈਰਾ ਛੇਤੀ ਲੱਗ ਜਾਂਦੀ ਨਹੀਂ ਤਾਂ ਹਨਾ, ਖਰਾਬ ਜਿਹੇ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ, ਤੇ ਲਓ ਜੀ, ਸਾਰਾ ਆਪਾਂ ਪਾ ਲੈਂਦੇ ਹੈਗੇ ਤੇ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਮਿਕਸ ਕਰ ਲਾਂਗੇ ਜੀ।
ਤੇ ਲਓ ਜੀ। ਹੂੰ।
ਲਓ ਜੀ, ਹੱਥਾਂ ਨਾਲ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਥੋੜਾ ਥੋੜਾ ਲੈ ਕੇ ਜਿਹੜੀਆਂ ਪਿੰਨੀਆਂ ਉਹ ਵੱਟਣੀਆਂ ਸਟਾਰਟ ਕਰ ਦਾਂਗੇ।
ਠੀਕ ਹੈ ਜੀ। ਇਹ ਕੇਰਾ ਰਮਨ ਢਿੱਲਾ ਜਿਹਾ ਕਿਵੇਂ ਹੋ ਗਿਆ ਸੀਗਾ?
ਤੇ ਲਓ,
ਕਿਰਾਂ ਐਂ ਲੱਗਦਾ ਸੀਗਾ ਵੀ ਮਤਲਬ ਪਿੰਨੀਆਂ ਬਣਨੀਆਂ।
ਉਹ ਫਿਰ ਚੰਗੀ ਤਰ੍ਹਾਂ ਹਜੇ ਹੇਠ ਆਟਾ ਸੀ ਜੀ, ਹੱਥਾਂ ਨਾਲ ਮਿਕਸ ਕਰਿਆ, ਪਹਿਲਾਂ ਆਪਾਂ ਕੜਛੀ ਨਾਲ ਕਰੀ ਜਾਂਦੇ ਸੀਗੇ।
ਹਾਂਜੀ।
ਤੇ ਇਸ ਪ੍ਰਕਾਰ ਆਪਾਂ ਬਣਾ ਕੇ ਤਿਆਰ ਕਰ ਲਾਂਗੇ, ਵੱਡੀਆਂ ਛੋਟੀਆਂ ਗੋਲ ਲੰਮੀਆਂ ਜਿਵੇਂ ਵੀ ਬਣਾਉਣੀਆਂ ਹੋਣ ਉਵੇਂ ਆਪਾਂ ਇਹਨੂੰ ਸ਼ੇਪ ਦੇ ਕੇ ਬਣਾ ਕੇ ਤਿਆਰ ਕਰ ਲਾਂਗੇ ਜੀ।
ਹੂੰ।
ਤੇ ਮੈਂ ਪਹਿਲਾਂ ਵੀ ਕਿਹਾ ਵੀ ਜੇ ਮਲਾਈ ਨਾ ਹੋਵੇ ਤਾਂ ਤੁਸੀਂ 2 ਚਮਚ ਘਿਓ ਦੇ ਪਾ ਲਿਓ, ਫਿਰ ਵੱਟਣ ਵੇਲੇ ਆਸਾਨੀ ਰਹੂਗੀ, ਨਹੀਂ ਫਿਰ ਬਾਹਲੀਆਂ ਹੋ ਲੱਗਣਗੀਆਂ ਜੀ, ਮਤਲਬ ਹੱਥਾਂ ਨਾਲ ਚਿਪਕਦੀਆਂ ਗੀਆਂ।
ਠੀਕ ਹੈ ਜੀ। ਹੂੰ। ਚਿਪਕਣ ਲੱਗ ਜਾਂਦੀਆਂ ਹਨਾ, ਕਿਉਂਕਿ ਇਹ ਆਟਾ ਥੋੜਾ ਜਿਹਾ ਹੋਰ ਹਿਸਾਬ ਦਾ ਹੁੰਦਾ।
ਹਾਂਜੀ, ਤੇ ਪਹਿਲਾਂ ਵੀ ਦੱਸਿਆ ਵੀ ਜੇ ਹਿਸਾਬ ਨਾ ਆਵੇ ਤਾਂ ਜਿਹੜਾ ਆਪਾਂ ਦੁੱਧ ਗਾੜਾ ਕੀਤਾ ਸੀ ਥੋੜਾ ਥੋੜਾ ਕਰਕੇ ਪਾਈ ਜਾਇਓ, ਕਿਉਂਕਿ ਕਈ ਵਾਰ ਜ਼ਿਆਦਾ ਪੈ ਜਾਂਦਾ ਫਿਰ ਢਿੱਲਾ ਹੋ ਜਾਂਦਾ।
ਹੂੰ।
ਜੇ ਸੁੱਕਾ ਜਿਹਾ ਲੱਗੇ ਤਾਂ ਤੁਸੀਂ ਜਿਹੜਾ ਦੁੱਧ ਹੈ ਉਹਨੂੰ ਹੋਰ ਨੂੰ ਉਬਾਲ ਕੇ ਕੋਸਾ ਕਰਕੇ ਫਿਰ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਬਸ ਕੱਚਾ ਦੁੱਧ ਨਹੀਂ ਪਾਉਣਾ ਜੀ, ਇੱਥੇ ਗਲਤੀ ਇਹ ਹੋ ਜਾਂਦੀ ਜੇ ਆਪਾਂ ਕੱਚਾ ਦੁੱਧ ਪਾਵਾਂਗੇ ਤਾਂ ਫਿਰ ਉਹ ਥੋੜੇ ਦਿਨ ਹੀ ਕੱਟਦੀਆਂ, ਜਿਹੜੀਆਂ ਪਿੰਨੀਆਂ ਨੇ ਉਹ ਖਰਾਬ ਹੋ ਜਾਂਦੀਆਂ ਨੇ।
ਹਾਂਜੀ।
ਤੇ ਪਿੰਨੀਆਂ ਬਹੁਤ ਹੀ ਟੇਸਟੀ ਬਣਦੀਆਂ ਨੇਗੀਆਂ।
ਤੇ ਰਮਨ, ਕਿਤੇ ਜਿਵੇਂ ਹੁਣ ਆਪਾਂ ਬਰਫੀ ਬਣਾਉਣੀ ਆ ਤੇ ਬਰਫੀ ਵਾਂਗੂ ਇਹਦੇ ਪੀਸ ਵੀ ਬਣਾ ਸਕਦੇ ਹਾਂ ਆਪਾਂ, ਜਿਵੇਂ ਹੁਣ ਆਪਾਂ ਥਾਲ 'ਚ ਵਿਛਾ ਕੇ ਤੇ ਇਹਦੇ ਪੀਸ ਕੱਟ ਲਈਏ ਬਾਅਦ ਚੋਂ ਬਰਫੀ ਦੀ ਤਰ੍ਹਾਂ।
ਪੀਸ ਹਾਂ ਵੈਸੇ ਤਾਂ ਕੱਟ ਸਕਦੇ ਹਾਂ ਜੀ, ਜਿਵੇਂ ਹੁਣ ਆਪਾਂ ਕੋਈ ਵੀ ਜਿਵੇਂ ਆਹ ਪਲੇਟ ਲਈ ਹੋਈ ਆਪਾਂ, ਇਹਦੇ ਤਲੇ ਤੇ ਆਪਾਂ ਘਿਓ ਲਗਾ ਕੇ ਵੀ ਇਹਨੂੰ ਜਮਾ ਸਕਦੇ ਹਾਂ ਤੇ ਬਾਅਦ 'ਚ ਇਹਦੀਆਂ ਜਿਹੜੀਆਂ ਨਾਲ ਤੁਰੰਤ ਹੀ ਮਤਲਬ ਪੀਸ ਕੱਟ ਕੇ ਤੇ ਬਸ ਨਿਕਲ ਜਾਂਦਾ।
ਹੂੰ। ਹਾਂਜੀ। ਪਰ ਪਿੰਨੀ ਵਾਲਾ ਨਜ਼ਾਰਾ ਪਿੰਨੀ ਵਾਲਾ ਹੀ ਆ, ਹਨਾ?
ਪਿੰਨੀ ਵਾਲਾ ਪਿੰਨੀਆਂ ਵਾਲੀ ਹੈ ਜੀ ਪਰ।
ਹੂੰ।
ਤੇ ਲਓ ਜੀ, ਸਾਰੇ ਆਪਾਂ ਜਿਹੜੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਈਆਂ। ਆਹ ਆਪਾਂ ਲੰਮੀਆਂ ਵੱਟ ਲਈਆਂ ਜੀ ਤੇ ਆਹ ਆਪਾਂ ਗੋਲ। ਤੇ ਤੁਸੀਂ ਜਿਵੇਂ ਵੀ ਚਾਹੋ ਉਵੇਂ ਤੁਸੀਂ ਇਹਨਾਂ ਨੂੰ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀਆਂ ਨੇਗੀਆਂ, ਸੋ ਜ਼ਰੂਰ ਟਰਾਈ ਕਰਨੀ ਆ ਸਪੈਸ਼ਲ ਲੋਹੜੀ ਤੇ। ਤੇ ਦੁਬਾਰਾ ਤੋਂ ਫੇਰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਰੇ ਬਣਾ ਕੇ ਖਾ ਸਕਣ ਪਿੰਨੀਆਂ। ਤੇ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੀਆਂ ਕਰੜੀਆਂ ਹੋ ਜਾਂਦੀਆਂ ਉਹਦਾ ਕੀ ਘਰ ਹੁੰਦਾ। ਸੋ ਸਾਰੀ ਵੀਡੀਓ ਤੁਸੀਂ ਜ਼ਰੂਰ ਦੇਖਣੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।